ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪੰਜ ਪਿਆਲੇ ਪੰਜ ਪੀਰਾ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਤਿਕਾਰੀ ਸਾਧ ਸੰਗਤ ਜੀਓ, ਆਪ ਬੜਭਾਗੇ ਹੋ। ਜਿਸਨੋ ਕਥਾ ਸੁਨਾਏ ਆਪਣੀ, ਸੇ ਗੁਰਦੁਆਰੇ ਸੁਖ ਪਾਵੇਂ। ਜੋ ਆਪਾਂ ਹੁਣ ਸ਼ਬਦ ਦੀ ਵਿਚਾਰ ਕਰਨ ਲੱਗੇ, ਭਗਤ ਰਵਿਦਾਸ ਜੀ ਮਹਾਰਾਜ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ, ਜੋ ਕਿ ਬਾਬਾ ਜੀ ਇਸ ਪਾਵਨ ਸ਼ਬਦ ਵਿੱਚ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਕੁਝ ਜਾਤੀ ਅਭਿਮਾਨੀ ਲੋਕ, ਜਿਨ੍ਹਾਂ ਨੂੰ ਜਾਤ ਦਾ ਬੜਾ ਵੱਡਾ ਅਭਿਮਾਨ ਹੈ, ਬੜਾ ਮਾਣ ਕਰਦੇ ਨੇ ਕਿ ਅਸੀਂ ਬਹੁਤ ਵੱਡੀਆਂ ਜਾਤਾਂ ਦੇ ਵਿੱਚ ਉੱਚੀ ਕੁੱਲ ਦੇ ਹਾਂ। ਕਹਿਣ ਲੱਗੇ ਸਾਨੂੰ, ਮੈਨੂੰ ਕਹਿੰਦੇ ਨੇ ਕਿ ਇਹ ਚਮਰਾਰ, ਚਮਰਾਟਾ ਭਾਵ ਕਿ ਜੋ ਜੁੱਤੀਆਂ ਦਾ ਕੰਮ ਕਰਦਾ, ਚੰਮ ਸਿਉਂਦਾ, ਉਹਨੂੰ ਲੋਕ ਰੱਬ ਮੰਨਦੇ ਨੇ। ਮੇਰੇ ਬਾਰੇ ਬੜਾ ਬੋਲਦੇ ਨੇ, ਪਰ ਕਹਿਣ ਲੱਗੇ ਮੈਂ ਤੇ ਕਹਿਣ ਲੱਗੇ ਮੇਰਾ ਤਾਂ ਜਿਹੜਾ ਧੰਦਾ ਹੈ ਇਹ, ਪਰ ਚੰਮ ਤਾਂ ਤੁਸੀਂ ਗੰਢੀ ਬੈਠੇ ਹੋ। ਬਾਬਾ ਜੀ ਰਵਿਦਾਸ ਜੀ, ਬਾਬਾ ਜੀ ਕਿਰਪਾ ਕਰਦੇ ਨੇ, ਕਹਿੰਦੇ ਮੈਂ ਇਕੱਲਾ ਚਮਾਰ ਨਹੀਂ, ਤੁਸੀਂ ਸਾਰੇ ਹੀ ਚਮਿਆਰ ਹੋ। ਕਹਿਣ ਲੱਗੇ ਸਾਰੇ ਹੀ ਚੰਮ ਦਾ ਕੰਮ, ਚੰਮ ਦਾ ਮਤਲਬ ਭਾਵ ਚੰਮ ਦਾ ਕੰਮ ਕਰਨ ਵਾਲਾ, ਚੰਮ ਪਲੱਸ ਆਰ। ਔਰ ਬਾਬਾ ਜੀ ਕਹਿ ਰਹੇ ਨੇ, ਕਹਿਣ ਲੱਗੇ ਚਮਰਾਟਾ ਗਾਂਠ ਨਾ ਜਾਣੀ, ਲੋਗ ਗਠਾਵੇਂ ਪਨਹੀ। ਰਹਾਉ। ਕਹਿਣ ਲੱਗੇ ਓਏ ਗੱਲ ਸੁਣੋ ਭਾਈ, ਕਹਿਣ ਲੱਗੇ ਮੈਂ ਤਾਂ ਇੱਕ ਗਰੀਬ ਚਮਿਆਰ, ਮੇਰਾ ਧੰਦਾ ਹੈ, ਪਰ ਚੰਮ ਤਾਂ ਤੁਸੀਂ ਸਾਰੇ ਗੱਟੀ, ਚੰਮ ਤਾਂ ਤੁਸੀਂ ਆਪ ਗੰਢਦੇ ਫਿਰਦੇ ਹੋ। ਕਿਵੇਂ?
ਆ ਜਿਹੜਾ ਤੁਹਾਡਾ ਸਰੀਰ ਹੈ, ਇਹ ਮੰਨ ਲਓ ਇੱਕ ਚੰਮ ਹੈ, ਤੇ ਇਹਨੂੰ ਤੁਸੀਂ ਕਿਤੇ ਪਾਲਸ਼ਾਂ ਕਰਦੇ ਹੋ, ਕਿਤੇ ਇਹਨੂੰ ਖੁਰਾਕਾਂ ਖਵਾਉਂਦੇ ਹੋ, ਕਿਤੇ ਦਵਾਈਆਂ ਲੈਂਦੇ ਹੋ, ਕਿਤੇ ਕੁਛ ਕਰਦੇ ਹੋ, ਭਾਵ ਕਿ ਚੰਮ ਨੂੰ ਗੰਢਣ ਵਾਸਤੇ ਤਾਂ ਲੱਗੇ ਹੋਏ ਹੋ। ਕਿਤੇ ਸਰੀਰ ਵਾਸਤੇ ਸੌ ਕੁਛ ਕਰਦੇ ਹੋ, ਸਰੀਰ ਦੀ ਸਾਰੀ ਦਿਹਾੜੀ ਸਰੀਰ 'ਤੇ ਲੱਗੇ ਰਹਿੰਦੇ ਹੋ। ਆਏ ਮਨ ਸਵਾਰਨਾ ਸੀ, ਪਰ ਸਰੀਰ ਨੂੰ ਦੇਖੋ ਲੋਕ ਕਿਤੇ ਕਿਤੋਂ ਮੂੰਹ ਮੁੰਨਦੇ ਨੇ, ਕਿਤੇ ਕੁਛ ਕਰਦੇ ਨੇ, ਕਿਤੇ ਕੁਛ ਕਰਦੇ ਨੇ ਕਿ ਅਸੀਂ ਸੋਹਣੇ ਬਣ ਜਾਈਏ। ਪਰ ਰੱਬ ਤੋਂ ਤਾਂ ਸੋਹਣਾ ਕੋਈ ਨਹੀਂ ਬਣਾ ਸਕਦਾ ਬੰਦੇ ਨੂੰ। ਬੰਦਾ ਸਰੀਰ ਦੀ ਬਿਲਕੁਲ ਕੋਈ ਛੇੜਛਾੜ ਨਾ ਕਰੇ ਔਰ ਜਿਵੇਂ ਪ੍ਰਮਾਤਮਾ ਨੂੰ ਬਣਾਉਣਾ ਚਾਹੁੰਦਾ ਉੱਦਾਂ ਬਣੇ, ਔਰ ਤੁਸੀਂ ਦੇਖੋ ਉਹਦਾ ਸਰੀਰ ਕਿੰਨਾ ਸੁੰਦਰ ਬਣਦਾ ਹੈ। ਸੋ ਕਹਿਣ ਲੱਗੇ ਵੀ ਚੰਮ ਮੈਂ ਨਹੀਂ ਗੰਢਦਾ, ਚੰਮ ਤਾਂ ਤੁਸੀਂ ਗੰਢਣ ਤੇ ਲੱਗੇ ਹੋ, ਮਹਿੰਗੇ ਮਹਿੰਗੇ ਕਿਧਰੇ ਸ਼ੈਂਪੂ ਸ਼ੈਂਟ ਤੇ ਕਿਧਰੇ ਕੁਛ ਕੁਛ ਕਰਦੇ ਹੋ। ਕਰੇ ਆਰ ਨਹੀਂ ਜੈ ਤੋਪੋ ਨਹੀਂ ਰਾਂਬੀ ਠਾਉ ਰੂਪੋ। ਬਾਬਾ ਰਵਿਦਾਸ ਜੀ ਕਹਿਣ ਲੱਗੇ ਨਾ ਤਾਂ ਮੇਰੇ ਕੋਲੇ ਕੋਈ ਇਹਨੂੰ ਗੰਢਣ ਵਾਸਤੇ ਐਸੀ ਆਰ ਹੈ, ਭਾਵ ਕਿ ਜਿਹੜੀ ਜੁੱਤੀਆਂ ਦਾ ਕੰਮ ਤੁਸੀਂ ਕਹਿ ਰਹੇ ਹੋ ਮੈਨੂੰ, ਕਹਿਣ ਲੱਗੇ ਕੋਈ ਮੇਰੇ ਕੋਲੇ ਕੋਈ ਮੋਹ ਦੀ ਆਰ ਨਹੀਂ, ਤੁਸੀਂ ਮੋਹ ਦੇ ਨਾਲ ਬੱਝੇ ਹੋਏ ਹੋ। ਤੁਸੀਂ ਕੋਈ ਪੁੱਤ ਨਾਲ ਚੰਮ ਨਾਲ ਚੰਮ ਜੋੜੀ ਬੈਠਾ, ਕੋਈ ਧੀ ਨਾਲ, ਕੋਈ ਪੋਤੇ ਨਾਲ। ਚੰਮ ਦਾ ਮਤਲਬ ਚੰਮ ਦਾ ਕੰਮ ਤੁਸੀਂ ਕਰ ਰਹੇ ਹੋ, ਚੰਮ ਨਾਲ ਤੁਸੀਂ ਜੁੜੇ ਹੋਏ ਹੋ, ਅਸੀਂ ਰੱਬ ਨਾਲ ਜੁੜੇ ਹੋਏ ਹਾਂ। ਬਾਬਾ ਰਵਿਦਾਸ ਜੀ ਇੱਥੇ ਆਰ ਦੀ ਗੱਲ ਕੀ ਕਰਦੇ ਨੇ? ਕਹਿਣ ਲੱਗੇ ਜਿਵੇਂ ਸਾਡੇ ਕੋਲੇ ਆਰ ਹੁੰਦੀ ਹੈ, ਤੁਹਾਡੇ ਕੋਲੇ ਮੋਹ ਦੀਆਂ ਆਰਾਂ ਹਨ। ਤੁਸੀਂ ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਉਸ ਮਾਲਕ ਦੇ ਨਾਮ ਨੂੰ ਛੱਡ ਕੇ ਤੇ ਤੁਸੀਂ ਕਹਿਣ ਲੱਗੇ ਦੁਨੀਆ ਨਾਲ, ਉਹ ਜਦੋਂ ਜੱਗ ਤੋਂ ਚਲਾ ਜਾਂਦਾ ਪਰ ਤੁਸੀਂ ਰੋਂਦੇ ਹੋ, ਕਿਉਂਕਿ ਚੰਮ ਨਾਲ ਚੰਮ ਗੰਢਿਆ ਹੋਇਆ ਸੀ। ਨਹੀਂ ਰਾਂਬੀ ਠਾਉ ਰੂਪ। ਬਾਬਾ ਜੀ ਕਿਰਪਾ ਕਰਦੇ ਨੇ ਕਿ ਸਾਡੇ ਕੋਲੇ ਨਾ ਕੋਈ ਮੋਹ ਦੀ ਰੰਬੀ ਹੈ, ਨਾ ਕੋਈ ਲੋਭ ਹੈ, ਅਸੀਂ ਕਿਸ ਚੀਜ਼ ਨਾਲ ਗੰਢੇ ਹੋਏ ਹਾਂ? ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗੰਠੇ ਜਾਏ ਪਹੁੰਚਾ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰੱਬ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਇਹ ਸੰਸਾਰ ਹੈ, ਕਹਿਣ ਲੱਗੇ ਇਹ ਇੱਕ ਦੂਜੇ ਨਾਲ ਗੰਢ ਗੰਢ ਕੇ ਖੱਜਲ ਹੋ ਰਿਹਾ, ਖਵਾਰ ਹੋਏ। ਤੁਸੀਂ ਦੇਖੋ ਜਿੰਨੀ ਤੁਸੀਂ ਸੰਸਾਰ ਦੇ ਜੀਵਾਂ ਨਾਲ ਮੋਹ ਪਾਓਗੇ, ਜਿੰਨਾ ਤੁਸੀਂ ਉਹਨਾਂ ਨੂੰ ਜੁੜੋਗੇ, ਉਹਨਾਂ ਚੋਂ ਕੋਈ ਨਾ ਕੋਈ ਦੁਖੀ ਜ਼ਰੂਰ ਹੋਏਗਾ। ਫਿਰ ਉਹਦਾ ਦੁੱਖ ਤੁਹਾਨੂੰ ਵੀ ਮਹਿਸੂਸ ਹੋਏਗਾ, ਕਿਉਂਕਿ ਤੁਸੀਂ ਉਹਨੂੰ ਰੱਬੀ ਪਿਆਰ ਕਰਦੇ ਹੋ। ਜੇ ਪੁੱਤ ਦੁਖੀ ਹੈ, ਮਾਂ ਵੀ ਦੁਖੀ ਹੁੰਦੀ ਹੈ, ਧੀ ਦੁਖੀ ਹੈ, ਮਾਂ ਵੀ ਦੁਖੀ ਹੁੰਦੀ ਹੈ, ਪਿਓ ਵੀ ਦੁਖੀ ਹੁੰਦਾ। ਸੋ ਕਹਿਣ ਲੱਗੇ ਪਈ ਆਪੋ ਆਪਣੇ ਕਰਮਾਂ ਦਾ ਫਲ ਹੈ। ਪੁੱਤ ਚੰਗੇ ਕਰਮ ਕਰੇ, ਧੀ ਚੰਗੇ ਕਰਮ ਕਰੇ ਤੇ ਕਿਉਂ ਦੁੱਖ ਪਾਏਗੀ? ਪਰ ਜਦੋਂ ਅਸੀਂ ਗੰਢ ਲੈਂਦੇ ਹਾਂ, ਕਹਿਣ ਲੱਗੇ ਔਰ ਅਸੀਂ ਤੇ ਬਾਬਾ ਰਵਿਦਾਸ ਜੀ ਕਹਿਣ ਲੱਗੇ, ਭਾਈ ਅਸੀਂ ਤਾਂ ਆਪਣੇ ਆਪ ਨੂੰ ਪਰਮਾਤਮਾ ਨਾਲ ਹੀ ਗੰਢਿਆ ਹੈ ਤੇ ਪਰਮਾਤਮਾ ਰੱਬ ਅਕਾਲ ਪੁਰਖ ਵਾਹਿਗੁਰੂ ਨਾਲ ਹੀ ਜੁੜੇ ਹੋਏ ਹਾਂ, ਤੇ ਅਸੀਂ ਉਸ ਮਾਲਕ ਦੇ ਨਾਮ ਤੱਕ ਤਾਂ ਪਹੁੰਚਾਂਗੇ ਜੇ ਸੰਸਾਰੀ ਮੋਹ ਤੋਂ ਉੱਪਰ ਉੱਠਾਂਗੇ। ਕਿਉਂਕਿ ਸਾਰੀ ਕਾਇਨਾਤ ਤੇ ਪ੍ਰਮਾਤਮਾ ਚਲਾ ਹੀ ਰਿਹਾ, ਉਹਨੇ ਚਲਾਉਣੀ ਹੈ, ਕਿਸੇ ਨੂੰ ਕੋਈ ਬਿਮਾਰੀ ਲਾਉਣੀ ਹੈ, ਕਿਸੇ ਨੂੰ ਮੌਤ ਦੇਣੀ ਹੈ, ਕਿਸੇ ਨੂੰ ਜਨਮ ਦੇਣਾ, ਉਹਦੀ ਕਿਰਿਆ ਚੱਲ ਰਹੀ ਹੈ। ਸੋ ਬਾਬਾ ਰਵਿਦਾਸ ਜੀ ਕਹਿ ਰਹੇ ਨੇ ਕਿ ਤੁਸੀਂ ਉੱਧਰੋਂ ਮਨ ਪੱਟੋ ਆਪਦਾ, ਪਰਮਾਤਮਾ ਦੀ ਕਾਇਨਾਤ ਜਿਵੇਂ ਵੀ ਚੱਲਦੀ ਹੈ ਤੁਹਾਡੇ ਮਰਨ ਤੋਂ ਬਾਅਦ ਵੀ ਚੱਲਦੀ ਰਹਿਣੀ ਹੈ, ਤੁਹਾਡੇ ਤੋਂ ਬਾਅਦ ਵੀ ਲੋਕ ਜੰਮਦੇ ਮਰਦੇ ਰਹਿਣਗੇ, ਪਰ ਤੁਸੀਂ ਜਿਹੜਾ ਹੈਗਾ ਆਪਣੇ ਆਪ ਨੂੰ ਪਰਮਾਤਮਾ। ਰਵਿਦਾਸ ਜਪੇ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਬਾਬਾ ਰਵਿਦਾਸ ਜੀ ਕਹਿੰਦੇ ਨੇ ਲੋਕ ਮਰਨ ਤੋਂ ਬਾਅਦ ਇਹ ਰੋਂਦੇ ਨੇ, ਪਿੱਟਦੇ ਨੇ, ਬਹੁਤ ਕੁਝ ਕਰਦੇ ਨੇ, ਕਿਰਿਆ ਕਰਮ ਕਰਦੇ ਨੇ, ਕਿਉਂਕਿ ਗਾਂਹ ਜਮਾਂ ਦੀ ਕੁੱਟ ਤੋਂ ਬਚ ਜਾਵੇ, ਜਮਾਂ ਦੀ ਮਾਰ ਤੋਂ ਬਚ ਜਾਵੇ। ਬਾਬਾ ਜੀ ਕਹਿਣ ਲੱਗੇ ਅਸੀਂ ਉਸ ਰਾਮ ਪਰਮਾਤਮਾ ਦਾ ਨਾਮ ਜਿਹੜਾ ਅੱਲਾ ਖੁਦਾ ਵਾਹਿਗੁਰੂ ਜਿਹੜਾ ਸਾਡੇ ਰਾਮ ਰੋਮ ਰੋਮ ਵਿੱਚ ਰਮਿਆ ਹੋਇਆ, ਮੈਂ ਉਸ ਪਰਮਾਤਮਾ ਦਾ ਨਾਮ ਜਪਿਆ ਹੈ, ਉਸ ਵਾਹਿਗੁਰੂ ਦਾ ਨਾਮ ਜਪਿਆ। ਤੇ ਮੈਂ ਕਹਿਣ ਲੱਗੇ ਮੈਨੂੰ ਕਿਸੇ ਜੰਮ ਦਾ ਕੋਈ ਭੈ ਨਹੀਂ ਹੈ। ਜੰਮ ਕਾ ਠਹਿੰਗਾ ਬੁਰਾ ਉਹ ਨਹੀਂ ਸਹਿਆ ਜਾਏ। ਜੰਮ ਮਾਰਦਾ, ਜੰਮ ਸਜ਼ਾ ਦਿੰਦਾ ਬੰਦੇ ਨੂੰ। ਇਹ ਨਹੀਂ ਹੈ ਕਿ ਜਮਾਂ ਦੀ ਮਾਰ ਨਹੀਂ ਹੈ। ਔਰ ਉੱਥੇ ਸਭ ਲੇਖਾ ਹੁੰਦਾ ਹੈ। ਇਹ ਬਾਣੀ ਦੇ ਫੈਸਲੇ ਨੇ, ਬਾਣੀ ਦੇ ਬਚਨ ਹਨ, ਜੋ ਬਾਣੀ ਦੇ ਵਿੱਚ ਆਇਆ ਉਹ ਸੱਚ ਹੈ। ਸੋ ਗੁਰਬਾਣੀ ਕਹਿ ਰਹੀ ਹੈ ਕਿ ਇੱਥੇ ਕੀਤੇ ਹੋਏ ਕਰਮਾਂ ਦਾ ਫਲ ਅਗਾਂਹ ਪ੍ਰਮਾਤਮਾ ਵਾਚਦਾ ਹੈ। ਉਹ ਕਰਮਾਂ ਮੁਤਾਬਕ ਬੰਦੇ ਨੂੰ ਫਿਰ ਉਹ ਸਭ ਕੁਝ ਦਿੰਦਾ ਹੈ। ਜੋ ਸਜ਼ਾ ਦੇਣੀ ਉਹ ਵੀ ਕਰਮਾਂ ਤੇ ਹੈ। ਜੋ ਉਸਨੂੰ 84 ਚੋਂ ਕੱਢ ਕੇ ਰੱਬ ਰੂਪ ਬਣਾ ਦੇਣਾ, ਉਹ ਵੀ ਉਹਦੇ ਕਰਮਾਂ ਦਾ ਫਲ ਹੈ। ਸੋ ਨਾਮ ਜਪੀਏ, ਨਾਮ ਅਰਾਧੀਏ। ਇਹੀ ਬਾਬਾ ਰਵਿਦਾਸ ਜੀ ਕਿਰਪਾ ਕਰ ਰਹੇ ਨੇ, ਰਹਿਮਤ ਕਰ ਰਹੇ ਨੇ ਕਿ ਜਿੰਨਾ ਵੀ ਅਸੀਂ ਸਰੀਰਕ ਮੋਹ ਦੁਨੀਆ ਨਾਲ ਪਾਈ ਜਾਵਾਂਗੇ, ਇਹ ਸਾਨੂੰ ਖੁਆਰ ਹੀ ਕਰਦਾ ਹੈ, ਦੁਖੀ ਕਰਦਾ ਹੈ। ਸੋ ਸੰਸਾਰੀ ਮੋਹ ਘਟਾ ਕੇ ਰੱਬ ਨਾਲ ਪ੍ਰੇਮ ਪਾਈਏ, ਰੱਬ ਨਾਲ ਜੁੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤੁਮਾਂ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਕਿਰਪਾ ਕਰਨ, ਗੁਰਮਤਿ ਦੀ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਪੰਥ ਦੀ ਸੰਗਤਾਂ ਦੀ ਸੇਵਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।